ਭਾਜੀ, ਇਹ ਬਟਾਲੇ ਬਾਈਪਾਸ ਦੇ ਉੱਪਰ ਪਿੰਡ ਪੈਂਦਾ ਬੋਦੇ ਦੀ ਖੂਹੀ, ਤੇ ਇੱਥੇ ਪੀਰਾਂ ਦਾ ਦਰਬਾਰ ਆ ਬਾਬੂ ਬੋਦੇ ਸ਼ਾਹ ਦਾ ਜੀ, ਤੇ ਸਾਲਾਨਾ ਮੇਲਾ ਮਨਾਉਂਦੇ ਹਰ ਸਾਲ ਦੀ ਤਰ੍ਹਾਂ, ਤੇ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਸੀ। ਮਹੀਨਾ ਡੇਢ ਮਹੀਨਾ ਹੋ ਗਿਆ ਸੀ, ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਸੀ ਮੇਲੇ ਦੀ, ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਰਾਤ ਕੋਈ ਡੇਢ ਕੁ ਵਜੇ ਬੰਦੇ ਅਣਪਛਾਤੇ ਆਏ ਆ ਜੀ, ਤੇ ਉਹਨਾਂ ਨੇ ਆ ਕੇ ਕਾਫੀ ਨਿੰਦਣਯੋਗ ਕਰਤੂਤ ਉਹਨਾਂ ਨੇ ਕੀਤੀ ਆ। ਉਹਨਾਂ ਨੇ ਇਹ ਨਹੀਂ ਵੇਖਿਆ ਵਿੱਚ ਬੱਚੇ ਕਿੰਨੇ, ਮਾਵਾਂ ਭੈਣਾਂ ਕਿੰਨੀਆਂ ਵਾ, ਤੇ ਉਹਨਾਂ ਨੇ ਆ ਕੇ ਵਧੀਕੀ ਕੀਤੀ, ਉਹਨਾਂ ਫਾਇਰ ਕੀਤਾ ਜੀ, ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ। ਚਲੋ ਹਾਲੇ ਮਹਾਰਾਜ ਬਚਾਅ ਕਰ ਗਿਆ। ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ, ਜੇ ਕਿਤੇ ਹਿੱਟ ਹੋ ਜਾਂਦੀਆਂ ਤੇ ਸਾਡੇ ਪੰਜੀ ਤੋਂ ਤੀਹ ਜੀ ਮਰਨੇ ਸੀ। ਤੇ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ, ਇੱਥੇ ਉਹਨਾਂ ਦੇ ਮੁਲਾਜ਼ਮ ਚਾਹੀਦੇ ਸੀ, ਉਹ ਵੀ ਹੈ ਨਹੀਂ ਮੌਕੇ ਦੇ ਉੱਤੇ। ਤੇ ਬਾਕੀ
ਕਿੰਨੇ ਕੁ ਫਾਇਰਿੰਗ ਭਾਜੀ ਉਸ ਵੇਲੇ ਮੌਕੇ ਤੇ ਹੋਈ ਸੀ?
ਭਾਜੀ, ਫਾਇਰਿੰਗ ਪੱਚੀ ਤੋਂ ਤੀਹ ਰੌਂਦ ਦੇ ਵਿੱਚ ਫਾਇਰਿੰਗ ਹੋਈ ਆ ਜੀ।
ਤੇ ਉਹ ਕਿੰਨੇ ਜਾਣੇ ਸੀ ਤੇ ਕਾਹਤੇ ਆਏ ਸੀ?
ਮਹਾਰਾਜ, ਉਹ ਟ- ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ। ਉਹ ਸਾਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਸੀ ਪਿਸ਼ਾਬ ਨੂੰ, ਬਾਥਰੂਮ ਨੂੰ, ਉਹਨੇ ਦੇਖਿਆ ਵੀ ਇਹਨਾਂ ਕੋਲ ਵੈਪਨ ਹੈਗੇ ਆ ਤੇ ਬੰਦੇ ਅਣਜਾਣ ਜੇ ਆ, ਤੇ ਉਹਨਾਂ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ, ਪਿੱਛੇ ਬੰਦੇ ਦੋ ਗਏ, ਇਹਨਾਂ ਕੋਲ ਵੈਪਨ ਆ। ਤੇ ਸਰਪੰਚ ਸਾਹਿਬ ਪੰਡਾਲ ਚੋਂ ਉੱਠ ਕੇ ਵੀ ਕੋਈ ਉਹ ਨੁਕਸਾਨ ਨਾ ਜ਼ਿਆਦਾ ਕਰ ਜੇ, ਪੁੱਛਣਗੇ ਵੀ ਬੰਦੇ ਕਿੱਥੋਂ ਦੇ ਤੇ ਕਿ- ਕਿਹੜੇ ਕੰਮ ਤੋਂ ਤੁਸੀਂ ਆਏ ਜੇ। ਤੇ ਉਹ ਸਰਪੰਚ ਸਾਹਿਬ ਨੇ ਲਿਜਾ ਕੇ ਪੁੱਛਿਆ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਜੇ। ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ, ਉਹਨਾਂ ਦੱਬ ਤੋਂ ਪਿਸਟਲ ਕੱਢ ਕੇ ਉਹਨਾਂ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ। ਉਹਨਾਂ ਮਾਰਿਆ ਬ੍ਰੈਸਟ ਜੀ।
ਸਰਪੰਚ ਦੇ ਕਿੰਨੇ ਲੱਗੇ ਫਾਇਰ?
ਸਰਪੰਚ ਦੇ ਮਾਰ ਦੋ ਫਾਇਰ ਲੱਗੇ ਆ ਜੀ, ਤੇ ਸੀਰੀਅਸ ਹੈ ਜੀ।
ਟੋਟਲ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਟੋਟਲ?
ਟੋਟਲ ਜੀ ਪੰਜ ਬੰਦੇ ਦੇ ਨਗਰ ਦੇ ਜ਼ਖਮੀ ਹੋਏ ਜੀ। ਇੱਕ ਤਾਂ ਚਲੋ ਧੀ ਧਿਆਣੀ ਹੈ, ਪਿੰਡ ਮੇਲਾ ਦੇਖਣ ਆਈ ਸੀ ਲੁਧਿਆਣੇ ਤੋਂ, ਉਹਦੇ ਵੀ ਗੋਲੀ ਲੱਗੀ ਹੋਈ ਆ, ਤੇ ਚਾਰ ਜੈਂਟਸ ਆ ਆਪਣੇ ਪਿੰਡ ਦੇ ਇੱਥੋਂ ਦੇ, ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਹਿਯੋਗ।
ਭਾਜੀ, ਇੱਥੇ ਨਾ ਬਾਬਾ ਬੁੱਧੇ ਸ਼ਾਹ ਜੀ ਦਾ ਮੇਲਾ ਮਨਾਇਆ ਜਾ ਰਿਹਾ ਸੀ, ਸਾਲਾਨਾ ਮੇਲਾ ਸੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ। ਤੇ ਰਾਤ ਇੱਕ ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ ਡੇਢ ਕੁ ਵਜੇ ਦਾ ਟਾਈਮ ਸੀ ਤੇ ਦੋ ਤਿੰਨ ਹਜ਼ਾਰ ਬੰਦਾ, ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਦਾ ਮੇਲੇ ਦਾ ਆਨੰਦ ਮਾਣਦੇ ਮਾਣਨ ਡੇ ਸੀ ਜੀ। ਸਰ, ਪਿੱਛੇ ਆ ਮੂੰਹ ਮਾ ਬੰਨੇ ਉਹਨਾਂ ਨੇ, ਸਿਰ ਤੇ ਪਰਨੇ ਬੰਨੇ, ਮੂੰਹ ਬੰਨੇ ਮੂੰਹ ਬੰਨੇ ਸੀ ਜਾਂ ਮੂੰਹ ਢੱਕੇ ਸੀ, ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ। ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ, ਹਨਾ। ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਸੀ ਪਿੰਡ ਦੇ, ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ, ਬੰਦੇ ਮਾੜੇ ਆ, ਪਿਛਲੇ ਜਿਹੜੇ ਬੰਦੇ ਆਏ ਨਾ ਦੋ, ਉਹ ਉਹਨਾਂ ਜਦੋਂ ਪਿੱਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਸੇ ਬੰਦਾ ਬਾਥਰੂਮ ਕਰਨ ਗਿਆ, ਉਹਨੇ ਵੇਖ ਲਿਆ, ਉਹਨੇ ਆ ਕੇ ਸਰਪੰਚ ਸਾਹਿਬ ਨੂੰ ਦੱਸਤਾ ਵੀ ਸਰਪੰਚ ਸਾਹਿਬ, ਇਹਨਾਂ ਕੋਲ ਬੰਦਿਆਂ ਕੋਲ ਪਿਸਤੌਲ ਆ ਜਿਹੜੇ ਪਿੱਛੇ ਦੋ ਆਏ ਆ। ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ, ਕੌਣ ਜੇ, ਉਹਨਾਂ ਨੇ ਕੱਢ ਕੇ ਤੇ ਸਰਪੰਚ ਸਾਹਿਬ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਜੋ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ, ਗੋਲੀਆਂ ਵੱਜ ਗਈਆਂ, ਸਰਪੰਚ ਸਾਹਿਬ ਨੇ ਅੱਗੋਂ ਫਾਇਰ ਮਾਰੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ। ਜ਼ਖਮੀ ਹੋ ਕੇ ਭੱਜਣ ਲੱਗਾ, ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ, ਉਹਨੇ ਥੱਲੋਂ ਉਹ ਬੰਦੇ ਤੇ ਵੀ ਵੱਖੀ 'ਚ ਦੋ ਤਿੰਨ ਗੋਲੀਆਂ ਮਾਰਤੀਆਂ। ਜਦੋਂ ਗੋਲੀ ਚੱਲੀ ਆ, ਪਹਿਲੋਂ ਬ੍ਰੈਸਟ ਵਾਲੇ ਪਿਸਤੌਲ ਸੀ ਉਹਨਾਂ ਕੋਲ ਸਰ, ਦੋਵਾਂ ਨੇ ਚਲਾਈ ਗੋਲੀ। ਜੋ ਗੋਲੀ ਚੱਲੀ ਆ, ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ, ਜਿਨ੍ਹਾਂ ਚੋਂ ਦੋ ਤਿੰਨ ਜਣੇ ਜ਼ਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ।
ਸਰਪੰਚ ਸਾਹਿਬ ਦੀ ਕੀ ਹਾਲਤ?
ਸਰਪੰਚ ਸਾਹਿਬ ਵੀ ਸੀਰੀਅਸ ਆ ਜੀ। ਉਹ ਇੱਧਰ ਨੂੰ ਭੱਜ ਗਿਆ ਜੀ, ਪੈਦਲ ਇੱਧਰ ਨੂੰ ਭੱਜਾ ਜੀ।
ਪੈਦਲ ਆਏ?
ਅੱਗੋਂ ਅਸੀਂ ਰਸਤਾ ਰੋਕਿਆ ਸੀ, ਬਲੌਕ ਕੀਤਾ ਸੀ, ਇੱਧਰ ਨੂੰ ਭੱਜਾ। ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ, ਅਸੀਂ ਨਾ ਭੱਜ ਸਕੇ ਸੰਗਤ ਕਰਕੇ, ਉਹ ਸੰਗਤ ਦੀ ਆੜ 'ਚੋਂ ਭੱਜ ਗਿਆ।
ਕਿੰਨੀਆਂ ਕੁ ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਹੋਣਗੀਆਂ?
ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ, ਕੋਈ ਪੱਚੀ ਤੀਹ ਦੇ ਕਰੀਬ ਗੋਲੀਆਂ ਚੱਲੀਆਂ ਜੀ ਉਹਨਾਂ ਵੱਲੋਂ।
ਤੇ ਜੇ ਗੱਲ ਕੀਤੀ ਜਾਵੇ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ, ਤੇ ਪਿੰਡ ਵਾਸੀ ਸਰਪੰਚ ਸਾਹਿਬ ਕਿੰਨੇ ਮਤਲਬ ਲੋਕ ਜ਼ਖਮੀ ਨੇ ਟੋਟਲ ਦੇ?
ਪੰਜ ਬੰਦੇ ਜੀ,
ਤੇ ਇੱਕ ਗੈਂਗਸਟਰ ਜ਼ਖਮੀ।
ਇੱਕ ਗੈਂਗਸਟਰ ਜ਼ਖਮੀ ਹੈ।
ਪੁਲਿਸ ਆਈ ਮੌਕੇ?
ਪੁਲਿਸ ਬਾਅਦ ਚੋਂ ਆਈ ਹੈ ਜੀ, ਜਦੋਂ ਅਸੀਂ ਲੈ ਗਏ ਜ਼ਖਮੀਆਂ ਨੂੰ ਚੁੱਕ ਕੇ ਆਪਾਂ।
ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ।
ਸਰ ਮੈਂ ਫਿਰ ਚੁੱਕ ਕੇ ਖੜਿਆ ਸਰਪੰਚ ਸਾਹਿਬ ਨੂੰ।
ਕੋਈ ਖੋਲ ਖਾਲ ਵੀ ਬਰਾਮਦ ਹੋਏ ਕੋਈ?
ਸਰ ਅਸੀਂ ਤੇ ਵੇਖੋ ਸਰਪੰਚ ਸਾਹਿਬ ਨੂੰ, ਅਸੀਂ ਸਰ ਜਦੋਂ ਬੰਦੇ ਜ਼ਖਮੀ ਹੋਏ, ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟ ਹੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ, ਦੋ ਤਿੰਨ ਬੰਦੇ ਅਸੀਂ ਅੰਮ੍ਰਿਤਸਰ ਲੈ ਗਏ। ਇਸ ਟਾਈਮ ਜਿਹੜੇ ਸਾਰੇ ਬੰਦੇ, ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅੰਮ੍ਰਿਤਸਰ ਦਾਖਲਾ।
ਪਤਾ ਲੱਗਾ ਕੋਈ ਕਿਉਂ ਰੰ- ਆਏ, ਰੰਜਿਸ਼ ਕੀ ਸੀ?
ਪਤਾ ਨਹੀਂ ਸਰਪੰਚ ਸਾਹਿਬ ਨਾਲ ਕੋਈ ਰੰਜਿਸ਼ ਸੀ ਜੀ।
ਅ, ਸਾਡੇ ਕੋਲ ਟੋਟਲ ਛੇ ਪੇਸ਼ੈਂਟ ਆਏ ਸੀਗੇ with alleged history of gun shot. ਉਹਦੇ 'ਚ ਪੰਜ ਮੇਲ ਸੀਗੇ ਤੇ ਇੱਕ ਫੀਮੇਲ ਸੀਗੀ ਤੇ ਇਹਨਾਂ 'ਚ ਜਿਹੜੇ ਟੋਟਲ ਜਿਹੜੇ ਛੇ ਪੇ ਛੇ ਤੇ ਛੇ ਪੇਸ਼ੈਂਟ ਹੀ ਰੈਫਰ ਕੀਤੇ ਗਏ ਨੇ, ਛੇ ਗੁਰੂ ਨਾਨਕ ਦੇਵ ਅ, ਅੰਮ੍ਰਿਤਸਰ ਵੱਲੋਂ ਰੈਫਰ ਕੀਤੇ ਪਏ ਨੇ।
ਕਿਹੜੇ ਪਿੰਡ ਤੋਂ ਆਏ ਤੇ ਕਿੰਨੇ ਵਜੇ ਆਏ?
ਇਹ ਸਾਡੇ ਕੋਲ ਤਕਰੀਬਨ ਅ, ਪੌਣੇ ਦੋ ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ। ਉਸ ਤੋਂ ਬਾਅਦ ਥੋੜ੍ਹ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ। ਫਿਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਤੱਕ ਪੰਦਰਾਂ ਵੀਹ ਮਿੰਟ ਦੀ ਅ, ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ ਨੇ ਤਕਰੀਬਨ ਢਾਈ ਵਜੇ ਤੱਕ।
ਪਿੰਡ ਕਿਹੜਾ?
ਇਹ ਬੋਦੇ ਦੀ ਖੂਹੀ 'ਤੇ ਦੱਸਿਆ ਜਾ ਰਿਹਾ ਜੋ ਵੀ
ਪਿੰਡ ਕਿਹੜਾ?
ਤੇ ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਕ੍ਰਿਟੀਕਲ ਸੀ, ਕਿੰਨਿਆਂ ਦੀ ਸਹੀ ਸੀ?
ਕੰਡੀਸ਼ਨ ਇਹ ਤਾਂ ਹਜੇ ਫਿਲਹਾਲ ਅ, ਤਕਰੀਬਨ ਚਾਰ ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ। ਛੇ ਚੋਂ ਜਿਹੜੇ ਚਾਰ ਪੇਸ਼ੈਂਟ ਸੀਗੇ।
ਨਾਮ ਹੈਗਾ?